ਗਰਦਾਸਪੁਰ ਤੋਂ ਡਿਊਟੀ ਕਰਕੇ ਵਾਪਸ ਆਉਣ ਰਿਆ ਸੀ ਅਨਾ ਰਾਤ ਚੰਗੀ ਵਾਲਿਆਂ ਨੂੰ ਇਲੈਕਸ਼ਨ ਡਿਊਟੀ ਸੀ ਹਾਂਜੀ ਇਲੈਕਸ਼ਨ ਡਿਊਟੀ ਹੀ ਤੇ ਚੰਗੀ ਵਾਲੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਫੋਨ ਕੀਤਾ ਮੈਨੂੰ ਉਹਨਾਂ ਦੇ ਨਾਂ ਦਾ ਤਾਂ ਨਹੀਂ ਪਤਾ ਚਲੋ ਉਹਨਾਂ ਨੇ ਫੋਨ ਕੀਤਾ ਇਹ ਸਿੱਧਾ ਹੀ ਉੱਥੇ ਚਲ ਗਿਆ ਵੀ ਆਪਾਂ ਰੋਟੀ ਪਾਣੀ ਇੱਥੇ ਖਾਵਾਂਗੇ ਤੇ ਉਹਨਾਂ ਦੇ ਸਾਰੇ ਘਰ ਦੇ ਝੀਆਂ ਨੇ ਰੜ ਕੇ ਸਾਡੇ ਬੱਚੇ ਨੂੰ ਬਾਸ ਕੌਣ ਨੇ ਉਹ ਪੈ ਪਤਾ ਦੀ ਨਿਓ ਤੁਹਾਡੇ ਪਿੰਡ ਦੇ ਦੋਸਤ ਹਾਂਜੀ ਦੋਸਤ ਦੋਸਤ ਹੀ ਤਾਨੂੰ ਫਿਰ ਕਿਤਰਾ ਪਤਾ ਲੱਗਾ ਸਾਡੇ ਤੇ ਮਨੇ ਰਿਪੋਰਟ ਕਿਹਾ ਸਾਡੇ 12 ਵਜੇ ਫੋਨ ਆਇਆ ਜੀ 12 ਵਜੇ ਫੋਨ ਆਇਆ ਉਹ ਫਿਰ ਕਿੱਥੋਂ ਮਿਲਿਆ ਉਹ ਨਾਂ ਦਾ ਤਾਂ ਨਾ ਖੜਿਆ ਸਭ ਲੱਗੇ ਹੋ ਚੋਪੀ ਚੱਕ ਕੇ ਲੱਗੇ ਉਹ ਕਪੜੀ ਵੀ ਨਾ ਪਾਏ ਬਾਪੇ ਤਾਰ ਕੇ ਆਪੀ ਤੁਸ਼ ਕਰਾਏ ਹਾਂਜੀ ਪਹਿਲਾਂ ਵੀ ਉਹ ਮੁੰਡੇ ਹੁੰਦੇ ਨਹੀਂ ਨਹੀਂ ਸਾਡੇ ਘਰ ਨਹੀਂ ਸੀ ਆ ਤੁਹਾਨੂੰ ਪਤਾ ਕਿਹੜੇ ਮੁੰਡੇ ਇਹ ਡੇਰਾ ਬਾਬਾ ਨਾਨਕ ਤੋਂ ਮੁੰਡੇ ਦਾ ਨਾਂ ਕੀ ਹੈ ਸਚਿੰਦ ਇਹ ਕਿਹੜੇ ਮਹਿਕਮੇ ਸੀਗੇ ਇਹ PWD ਨਾਲ ਕੀ ਗੱਲ ਹੋਈ ਸਰ ਇਹ ਦੇਰੇ ਤੋਂ ਆਉਂਦਾ ਸੀ ਡਿਊਟੀ ਕਰਕੇ ਚੰਗੀ ਵਾਲਿਆਂ ਨੇ ਫੋਨ ਕੀਤਾ ਵੀ ਸਾਡੇ ਘਰ ਆ ਉੱਥੇ ਇਹਨਾਂ ਦੀ ਪਤਾ ਨਹੀਂ ਕੀ ਗੱਲਬਾਤ ਹੋ ਗਈ ਇਹਨਾਂ ਨੇ ਉਹਦੇ ਛੁਰੀਆਂ ਛਰੀਆਂ ਮਾਰਤੀਆਂ ਜੇ ਉਸ ਤੋਂ ਬਾਅਦ ਆਪ ਹੀ ਅੰਬਰਸਰ ਲਾ ਗਿਆ ਉਹ ਸਾਡੇ 12:30 ਵਜੇ ਸਾਨੂੰ ਫੋਨ ਆਇਆ ਵਾ ਵੀ ਤਰਾ ਤਰਾ ਗੱਲ ਹੋ ਗਈ ਉੱਥੇ ਡੈਡ ਬੋਡੀ ਵੀ ਨਹੀਂ ਹਨ ਵਿਕੀ ਜੇ ਅੱਜ ਤੱਕ ਨਹੀਂ ਵਿਕੀ ਜੇ ਕੱਲ ਦਾ 6-7 ਵਜੇ ਦਾ ਆਇਆ ਜੇ ਉਹ ਵੀ ਇਹਨਾਂ ਮਿੰਟੋ ਮਿੰਟ ਡੈਡ ਹੋ ਚੁਪੇ ਤੇ ਯੋਗ ਕਰਤਾ ਜੇ ਕਰਤਾ ਐਸਾ ਚੋਣੇ ਦਸ ਮਾਈਨ ਇਹਦਾ 5 ਵਜੇ ਦਾ ਇੱਥੇ ਬੁਲਾਇਆ ਜੇ ਐਸਐਚਓ ਕਦੀ ਕਹਿੰਦਾ ਮਾ ਉਹਦਾ ਨਾਮ ਹੀ ਲਿਖਣਾ ਕਦੀ ਉਹਦਾ ਨਹੀਂ ਲਿਖਣਾ ਜੀ ਇਹ ਐਸਐਚਓ ਤੁਸੀਂ ਨਾਮ ਦੱਸਿਆ ਉਹਨਾਂ ਨੂੰ ਜਿਹੜੇ ਮੁੰਡੇ ਦੱਸੇ ਸਵੇਰ ਦੇ 5 ਵਜੇ ਦੀ ਰਸਤੇ ਕਦੀ ਉਧਰਲੇ ਕਮਰੇ ਜਵਾੜਾਂ ਦੇ ਕੋਈ ਸਾਰਿਆਂ ਦੀ ਕੋਈ ਪਛਾਣੀ ਰੱਜੀ ਚਤ ਨਹੀਂ ਕੋਈ ਨਹੀਂ ਆਈ ਕੋਈ ਨਹੀਂ ਹੈ ਮੈਂ ਕਿਹਾ ਕੀ ਨਾਮ ਆ ਮੁੰਡਿਆਂ ਜਿਹੜੇ ਮੁੰਡਿਆਂ ਦਾ ਤੁਸੀਂ ਦੱਸਿਆ ਕੀ ਨਾਮ ਦੱਸਿਆ ਉਹਨਾਂ ਦਾ 1 2 ਲਿਖਾਏ ਜਿਹਾ ਉਹਨਾਂ ਗਿਆ ਵਾ ਫਿਰ ਚੱਕਰ ਮਾਰ ਕੇ ਆ ਗਿਆ ਜਹ ਹੋਣ ਗਿਆ ਜੀ ਨਹੀਂ ਮੁੰਡੇ ਕਿਹੜੇ ਨੇ ਕੀ ਨਾਮ ਲਿਖਾਇਆ ਤੁਸੀਂ ਇੱਕ ਮਿੰਟ ਕੀ ਕੀ ਨਾਹੀ ਨਦੇ ਜਗਨੀਨ ਆਜੋ ਅੱਗੇ ਤਨੀਲ ਜੇ ਨੀਲ ਆ ਉਹਦੇ ਕੋਲ ਆਜੋ ਅੱਗੇ ਆਜ ਹਾਂਜੀ ਸਨੀਲ ਉਹਦੇ ਫਾਦਰ ਸਾਹਿਬ ਨਾਲ ਹਾਂਜੀ ਅਚਾਨੇ ਇਹ ਚੰਗੀ ਪਿੰਡ ਦੇ ਨਾਲ ਹੀ ਅਗਲਾ ਪਿੰਡ ਹੈ ਕੋਈ ਪਤਾ ਨਹੀਂ ਛੋਟਾ ਜਿਹਾ ਸਰਪ੍ਰਸ਼ਾਸਕ ਜਿਹੜਾ ਤੁਹਾਨੂੰ ਕੀ ਕਹਿ ਰਿਹਾ ਤੁਹਾਨੂੰ ਤੰਗ ਪਰੇਸ਼ਾਨੀ ਕਰ ਰਿਹਾ ਜੀ ਕੱਲ ਦਾ ਕੋਈ ਨਿਆਂ ਹੀ ਨਹੀਂ ਹੈ ਕੋਈ ਸੁਣਾਈ ਨਹੀਂ ਕੋਈ ਸੁਣਾਈ ਨਹੀਂ ਰਾਤੀ ਸਰ ਅਹੀਂ ਮੇਰੇ ਖਿਆਲ ਤਾਂ ਲਾਜ ਦੇ ਲੱਗਾ ਤਰਸਦੇ ਰਹੇ ਤਲਫਾ ਦੇ ਰਹੇ ਆ ਬੇਕੰਨੋ ਸਾਢੇ 12 ਵਜੇ 112 ਤੇ ਕਾਲ ਕੀਤੀ ਐ ਤੇ ਫੇਰ ਕਿਤੇ ਜਾ ਕੇ ਪੁੱਛ ਦੇਰ ਤੱਕ ਗਈ ਆ ਮੁੰਡਾ ਵਿਆ ਆਦਰਵਾਇਜ਼ ਇੱਥੇ ਮੁੰਡਾ ਢਾਰ ਰਿਪੋਰਟ ਲਗਾਉਣ ਆਇਆ ਚੌਕੀ ਹਲਾ ਛੋਟਾ ਮੋਟਾ ਨਿਕਾਇਆ ਸੀ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਤੇ ਕਹਿੰਦੇ ਕੀ ਕੀ ਸਾਡੇ ਕੋਲ ਤੀ ਸਬੂਰ ਹੈ ਇਹ ਕਤਲ ਸਾਡਾ ਪਤਾ ਹੀ ਨਹੀਂ ਕਿੱਥੇ ਹੋਇਆ ਕਿਤਰਾ ਹੋਇਆ ਤੁਹਾਨੂੰ ਕੀ ਲੱਗਦਾ ਕਿ ਰੰਜਿਸ਼ਤਾ ਤੇ ਆ ਜਾਂ ਕੋਈ ਸਾਜਿਸ਼ ਇਨਾਂ ਦੀ ਸਰ ਗੱਲ ਮੁੰਡਾ ਬੜਾ ਵਧੀਆ ਆ ਨੌਕਰੀ ਕਰਨ ਰਿਹਾ ਪੀਡਬਲੂਡੀ ਚ ਮੁਲਾਜ਼ਮ ਆ ਇਥੇ ਡਿਊਟੀ ਉਹਦੀ ਡੇਰਾ ਬਾਬਾ ਨਾਨਕ ਉਤੋਂ ਕਰਨ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ ਇਹਨੂੰ ਸੱਧਿਆ ਸਰੀਲ ਨੇ ਇਹਨੇ ਘਰ ਸਾਥ ਕੇ ਫਿਰ ਇਹਨੂੰ ਮਾਰਿਆ ਗਿਆ ਆਪਣੀ ਪਲਾਨਿੰਗ ਦੇ ਨਾਲ ਮਾਰਿਆ ਯਾਰ ਦੋਸਤ ਅਲਸਨੀਲ ਮੈਨੂੰ ਇਹ ਸੁਣਨ ਚ ਆ ਆ ਵੀ ਇਹ ਕਿਨੇ ਇਕੱਠੇ ਪੜਦੇ ਰਹੇ ਆ ਉਹ ਵੀ ਇਹ ਦੱਸਦਾ ਸਕਦਾ ਦੱਸਦਾ ਉਹ ਵੀ ਇਹ ਦੱਸਦਾ ਜਦ ਕੀ ਸਹੀ ਕਰੀ ਉਹਨੂੰ ਵੇਖਿਆ ਹੀ ਸਾਡਾ ਭਰਾ ਹੋ ਅਸੀਂ ਉਹਨੂੰ ਕਦੀ ਵੇਖਿਆ ਹੀ ਨਹੀਂ ਉਹਦੇ ਨਾਲ ਉਹਦੀ ਮਾਂ ਨੂੰ ਨਹੀਂ ਪਤਾ ਉਹ ਕਿ ਉਹਨੂੰ ਪੁੱਛਿਆ ਵੀ ਤੈਨੂੰ ਘਰ ਦਾ ਪਤਾ ਸਚਨ ਤੇ ਕਿਤੇ ਮੈਨੂੰ ਘਰ ਦਾ ਵੀ ਨਹੀਂ ਪਤਾ ਦੱਸੋ ਇਹ ਕਹੇ ਦਾ ਸੱਜਣਿਆ ਜੀ ਡਿਊਟੀ ਤੋਂ ਜਦੋਂ ਆਇਆ ਘਰੋਂ ਹੋ ਕੇ ਵਾਪਸ ਆਇਆ ਇੱਥੇ ਟੱਗ ਗਿਆ ਸੱਤ ਆ ਗਿਆ ਇਹ ਤੁਹਾਨੂੰ ਕਿਆਂ ਗੱਲਾਂ ਨੇ ਜਿਹੜੀਆਂ ਗੱਲਾਂ ਦਾ ਇਹ ਪੜਦਾ ਪਾਉਂਦੇ ਨੇ ਜਿਹੜਾ ਸੁਨੀਲ ਆ ਉਹਦੀ ਘਰ ਦੀ ਸੱਤਾ ਸੱਤਾ ਕਰੇ ਧੰਦਾ ਕਰਦੀ ਆ ਸਾਫ ਸਪਸ਼ਟ ਤੁਹੋ ਹੀ ਗੱਲਬਾਤ ਹੋਈ ਆ ਉਹਨਾਂ ਨੇ ਅੱਗੇ ਵੀ ਕਤਲ ਕੀਤਾ ਰੁੱਤਰਛਟ ਦਾ ਬੰਦਾ ਇਹਨਾਂ ਨੇ ਅੱਗੇ ਵੀ ਮਾਰਿਆ ਉਹਦੀ ਵੀ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਇਹਨਾਂ ਨੇ ਉਹਨਾਂ ਨੂੰ ਫੜਿਆ ਨਹੀਂ ਪੁਲਿਸ ਤਾਂ ਅਜੇ ਲਫਜ਼ਾਂ ਕੀ ਕਰ ਰਹੀ ਹੈ ਜਿੰਦੂ ਜੀ ਹੀ ਨਹੀਂ ਰਿਪੋਰਟ ਕਰਾ ਹੁਣ ਕੀਤੀ ਜੇ ਉਹ ਵੀ ਮੈਂ ਆਪਣੀ ਜਦੋਂ ਜਹਿਦ ਨਾਲ ਮੌਕੇ ਦਾ ਬੰਦਾ ਲੱਭਿਆ ਬੜੀ ਮੇ ਪਿੰਡ ਸਾਰਾ ਮੇਰੇ ਦਿਵਾਲੇ ਹੋ ਗਿਆ ਸਾਡਾ ਮੁੰਡਾ ਕਿੱਥਾਂ ਲੈਣ ਆ ਗਿਆ ਹੁਣ ਲੈ ਕੇ ਆ ਮੈਂ ਹੱਥ ਜੋੜ ਕੇ ਪੈਰੀ ਪੈ ਕੇ ਤਰੋ ਹੋਗੀ ਇਸ ਸਾਡੇ ਬੱਚੇ ਦਾ ਨਿਆੜੀ ਹੈ লাশ ਰੋਲੜੀ ਸਾਡੀ ਇਹ ਸਾਡੀ ਸੁਣਵਾਈ ਨਹੀਂ ਕਰਦੇ ਉੱਥੇ ਸਾਡੀ লাশ ਰੋਲੜੀ ਆ ਬੀਬੀਆਂ ਸਾਡੀਆਂ ਵੱਖੀਆਂ ਰੋਂਦੇ ਆ ਕਰਦੀਆਂ ਤੁਸੀਂ ਸਾਨੂੰ ਕੀ ਨਿਆ ਦੇਂਦੇ ਜੀ ਸਾਨੂੰ ਪੁਲਿਸ ਨੇ ਕੋਈ ਭਰੋਸਾ ਦਵਾਇਆ ਕੋਈ ਭਰੋਸਾ ਉਸ ਉਹ ਵੀ ਮੇਰਾ ਇਹੀ ਕੀਤਾ ਨਾ ਮੁੰਡੇ ਨੂੰ ਲਿਆਂਦਾ ਬਿਆਨ ਦਵਾਇਆ ਉਹਦੇ ਫੇਰ ਇਹਨਾਂ ਨੇ ਉਹਦੇ ਕਾਰਵਾਈ ਕੀਤੀ ਹੋਣ ਜਾ ਕੇ ਛਾਪਾ ਮਾਰ ਕੇ ਉਹ ਵੀ ਇੱਕ ਦਿਖਾਵਾ ਖਾਲੀ ਘਰ ਜੇ ਖਾਲੀ ਘਰ ਤੁਹਾਨੂੰ ਤਸੱਲੀ ਨਹੀਂ ਪੁੱਛ ਨਹੀਂ ਨਹੀਂ ਹੈ ਜੀ ਪੁਲਿਸ ਦੀ ਕਾਰਵਾਈ ਨਹੀਂ ਹੋਈ ਸੱਚੀ ਸੱਚੀ ਗੱਲ ਆ ਸਾਡੇ ਕੋਲ ਤੁਹਾਡੇ ਕੋਈ ਸਬੂਤ ਨਹੀਂ ਉਲਟਾ ਸਾਡੇ ਪਰਚਾ ਕਰਦੇ ਰੰਜਿਦ ਰੱਖੇ ਸਾਨੂੰ ਕੋਈ ਇਤਰਾਜ਼ ਨਹੀਂ ਕੋਈ ਸਾਨੂੰ ਡਰ ਨਹੀਂ ਕੋਈ ਖੌਫ ਨਹੀਂ ਸਾਡਾ ਬੱਚਾ ਗਿਆ ਵਾ ਜੋ ਸੱਚੀਆਂ ਗੱਲਾਂ ਹੀ ਕਵਾਂਗੇ ਅੱਜ ਵੀ ਕਵਾਂਗੇ ਕੱਲ ਫੇਰ ਮੀਡੀਆ ਬੁਲਾਵਾਂਗੇ ਤੇਰਾ ਜੀ ਸਚਨ ਤੇ ਸੁਨੀਲ ਆਪਸ ਵਿੱਚ ਯਾਰ ਦੋਸਤ ਸੀਗੇ ਆਪਸ ਵਿੱਚ ਯਾਰ ਦੋਸਤ ਸੀਗੀ ਤੇ ਇਹਨਾਂ ਪਹਿਲਾਂ ਆਪ ਇੱਥੇ ਬੈਠਿਆ ਕਿਤੇ ਦਾਰੂ-ਦੂਰੂ ਪੀਤੀ ਆ ਦਾਰੂ ਪੀ ਕੇ ਤੇ ਆਪਣੇ ਘਰ ਆ ਗਿਆ ਸਚਨ ਤੇ ਸੁਨੀਲ ਸਚਨ ਜਿਹੜਾ ਹੈਗਾ ਜੀ ਇੰਦਰਪੁਰ ਕੋਟ ਪਤੰ ਦਾ ਤੇ ਜਿਹੜਾ ਆਪਣਾ ਸੁਨੀਲ ਆਇਆ ਹੈਗਾ ਤਲਵੰਡੀ ਹਿੰਦੂਆ ਪੱਤੀ ਦਾ ਜੀ ਜੀ ਇਹਨਾਂ ਰਮਦਾਸੋ ਸ਼ਰਾਬ ਪੀਤੀ ਕਿਥੋਂ ਕਰਨ ਪਤਾ ਲਗਾ ਵੜ ਕੇ ਘਰ ਆ ਕੇ ਸ਼ਰਾਬ ਪੀਤੀ ਇਹਨਾਂ ਦੀ ਆਪਸ ਵਿੱਚ ਬੈਸ ਬਚਾਈਆ ਕੋਈ ਹੋਈ ਆ ਬੈਸ ਬਚਾਈਆ ਹੋ ਤੋਂ ਬਾਅਦ ਇਹ ਜਦੋਂ ਘਰੋਂ ਵਾਪਸ ਨਹੀਂ ਗਿਆ ਇਹਦੀ ਮਗਰਬਾਤਾ ਵੀ ਆਈ ਆ ਪਤਾ ਲੱਗ ਕਿ 11 ਵਜੇ ਗਿਆ ਮੈਂ ਪਤਾ ਕਰਾ ਕਿਉਂ ਨਹੀਂ ਆਇਆ ਇਹ ਜਦੋਂ ਤੁੰ ਤੁੰ ਮੈਂ ਮੈਂ ਕਰਦੇ ਆ ਤੇ ਇਹਦੀ ਮਾਤਾ ਮੁੰਡੇ ਨੂੰ ਬਹੁਤ ਫੜ ਕੇ ਲੱਗੀ ਬਾਹਰ ਲੈ ਵਰਤੇ ਉਹਨੇ ਸਚਨ ਨੇ ਸੁਨੀਲ ਨੇ ਤੇ ਯਾਰ ਨੇ ਸੱਚੇ ਦੀ ਬਾਹ ਫੜ ਲਈਆ ਇਹਦੇ ਪਿਓ ਨੇ ਤੇੜੇ ਖੰਜਰ ਮਾਰਤਾ ਇਸ ਵੀਲੇ ਸੇ ਸੇ ਬੈਲੀ ਸੱਚ ਦੇ ਸੁਨੀਲ ਸੁਨੀਲ ਨੇ ਬਾਹ ਫੜੀ ਜਾ ਤੇ ਤੇ ਪਿਓ ਸਤਨਾਮ ਨੇ ਇਹ ਘਟੇ ਚ ਖੰਜਰ ਮਾਰਿਆ ਤੂੰ ਨਹੀਂ ਲੱਗੇ ਸੁਨੀਲ ਦੇ ਪਿਤਾ ਨੇ ਮਾਰਿਆ ਸੁਨੀਲ ਦੇ ਪਿਤਾ ਨੇ ਸੱਚਨਾਮ ਨੇ ਸਤਨਾਮ ਨੇ ਸੱਚ ਨੂੰ ਮਾਰਿਆ ਹਾਂਜੀ ਸਾਨੂੰ ਮੁੜ ਕੇ 1:30 1 ਵਜੇ ਸਮੇਂ ਤੁਹਾਨੂੰ ਮੈਸੇਜ ਮਿਲਿਆ ਕੋਈ ਗੁਜ਼ਾਰਨ ਕਰ ਸਤਨਾਮ ਕੋਲ ਤੇ ਮੈਂ ਜਾ ਕੇ ਪਤਾ ਕੀਤਾ ਉਹਨਾਂ ਦੇ ਨੂੰ ਇਹਦੀ ਡੈਥ ਹੋ ਚੁੱਕੀ ਆ ਉਹਦੇ ਪਰ ਬਰਾਂਚ ਚੋਂ ਕੇ ਵੇਖਿਆ ਜਿੱਥੇ ਉਹ ਤੇ ਸ਼ਰਾਬ ਆ ਰਿਆ ਸੀਗਾ ਇਹ ਜੋ ਕੁਛੁਰਾ ਵਜਾਤੋ ਦੇ ਨਾਲ ਜਿਹੜੀ ਅੰਦਰ ਆਈਆਂ ਬਾਹਰ ਆਈਆਂ ਕਿਹਦੇ ਪਾਕੀ ਮਾਰਾ ਦੇ ਬਿਆਨ ਤੇ ਮਕਦਮਾ ਦਰਜ ਕਰ ਲਿਆ ਕਿੰਨੇ ਜਣੇ ਦੋ ਜਣੇ ਤੇ ਸੰਦੀਲ ਤੇ ਉਸਤਰਾਉ ਤੇ ਕਿਉਂ ਪਸ ਤੇ ਕੀ ਕਿਵਲਾ ਬੰਦੀ ਹੈ ਮਜਾ ਇਹਨਾਂ ਵੀ ਆਪਸ ਵਿੱਚ ਦਾਰੂ ਪੀ ਕੇ ਤੁੰਤੂ ਮੈਂ ਹੋਈ ਜਾਂ ਰਾਣੀ ਰਜਿਸਤਰੀ ਕੋਈ ਮੌਕੇ ਨਹੀਂ ਹੋਈ ਹੈ ਗ੍ਰਿਫਤਾਰੀ ਹੋਈ ਗ੍ਰਿਫਤਾਰੀ ਮਕਦਮਾ ਦਰਜ ਕਰ ਲਿਆ ਰੇਡ ਕਰਨ ਪਾਰਟੀ ਚਲ ਗਈ ਆ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਪਾਗੇ ਸੰਦੀਲ ਤੇ ਉਹਦਾ ਪਤਾ ਸੰਦੀਲ ਤੇ ਫਰਾਰ